ਰਾਜਸਥਾਨ 'ਚ ਇੰਦਰਾ ਗਾਂਧੀ ਨਹਿਰ 'ਚ ਇੱਕ ਫੌਜੀ ਟੈਂਕ ਡੁੱਬ ਗਿਆ ਇੰਡੀਅਨ ਆਰਮੀ ਦਾ। ਮਤਲਬ ਨਹਿਰ 'ਚ ਟੈਂਕ ਡੁੱਬ ਗਿਆ, ਕਿੱਡੀ ਮਤਲਬ ਹਾਸੋਹੀਣੀ ਗੱਲ ਵੀ ਹੈ। ਤੇ ਇਹਦੇ 'ਚ ਇੱਕ ਜਵਾਨ ਸੀ ਜਿਹੜਾ ਇੰਡੀਅਨ ਆਰਮੀ ਦਾ, ਉਹ ਮਰ ਗਿਆ। ਰੂਟੀਨ ਟ੍ਰੇਨਿੰਗ ਤੇ ਸੀ ਤੇ ਟੈਂਕ ਨਹਿਰ 'ਚ ਫਸ ਗਿਆ। ਇਹ ਅਜੀਬੋ-ਗਰੀਬ ਗੱਲ ਹੈ ਇਹ। ਇਹਦੇ ਤੇ ਜਦੋਂ ਵੈਸਟਰਨ ਕੰਟਰੀਆਂ ਨੂੰ, ਅਮਰੀਕਾ ਵਰਗੇ ਕੰਟਰੀਆਂ ਨੂੰ ਪਤਾ ਲੱਗੂਗਾ ਜਾਂ ਪਾਕਿਸਤਾਨ ਨੂੰ ਪਤਾ ਲੱਗੂਗਾ, ਤਾਂ ਨਿਰਸੰਦੇਹ ਉਹਦੇ ਤੇ ਆਪਣੇ ਆਪਣੇ ਤਰੀਕੇ ਨਾਲ ਇਸ ਖਬਰ ਦੇ ਉੱਤੇ ਜਿਹੜਾ ਹੈ ਅਧਿਐਨ ਹੋਊਗਾ। ਪਰ ਇੱਕ ਜਵਾਨ ਬਚ ਗਿਆ ਤੇ ਲਾਸ਼ ਕੱਢਣ ਕੱਢਣ ਦੇ ਵਿੱਚ 5 ਘੰਟੇ ਲੱਗ ਗਏ ਉਹਨਾਂ ਨੂੰ ਟੈਂਕ ਚੋਂ। ਇੱਕ ਆਮ ਰੂਟੀਨ ਐਕਸਰਸਾਈਜ਼ ਸੀ ਆਰਮੀ ਦੀ। ਤੇ ਉੱਥੇ ਦੇਖੋ ਕਿ ਹੋਰ ਵੀ ਫੌਜੀ ਜਵਾਨ ਸੀ, ਗੱਡੀਆਂ ਸੀ, ਹੋਰ ਮਤਲਬ 300-400 ਹੋਰ ਫੌਜੀ ਵੀ ਉੱਥੇ ਮੌਜੂਦ ਸੀ। ਉਹਦੇ ਬਾਵਜੂਦ ਇੱਕ ਬੰਦਾ ਉਹਨਾਂ ਦਾ ਪਾਣੀ ਦੇ ਵਿੱਚ ਡੁੱਬ ਕੇ ਮਰ ਗਿਆ, ਟੈਂਕ ਪਾਣੀ ਦੇ ਵਿੱਚ ਡੁੱਬਿਆ ਤੇ ਉਹਨੂੰ ਕੱਢਦਿਆਂ ਕੱਢਦਿਆਂ 5 ਘੰਟੇ ਲੱਗੇ। ਇਹ ਆ ਭਾਰਤੀ ਫੌਜ ਦੀ ਕਾਰਗੁਜ਼ਾਰੀ। ਹੁਣ ਇਹਦੇ 'ਚ ਇੱਕ ਡੂੰਘੀ ਗੱਲ ਹੈ ਕਿ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਏ। ਅਸੀਂ ਇਸ ਗੱਲ ਦਾ ਖੁਲਾਸਾ ਕੀਤਾ ਸੀ ਕਿ ਇਹ ਹੜ੍ਹ ਕੁਦਰਤੀ ਨਹੀਂ ਨੇ, ਇਹ ਭਾਰਤ ਦੀ ਫੌਜ ਦਾ ਜਿਹੜਾ ਪਾਣੀ ਦੇ ਵਿੱਚ ਕੰਮ ਕਰਨ ਦਾ ਜਿਹੜੀ ਸਮਰੱਥਾ, ਉਸ ਨੂੰ ਨਾਪਣ ਲਈ ਲਿਆਂਦੇ ਗਏ ਸੀ ਤੇ ਇਹ ਦੇਖਣ ਲਈ ਕੀਤਾ ਗਿਆ ਸੀ ਕਿ ਜੇ ਅਸੀਂ ਇਸ ਤਰੀਕੇ ਨਾਲ ਪਾਣੀ ਨੂੰ ਹਥਿਆਰ ਦੇ ਤੌਰ ਦੇ ਉੱਤੇ ਭਾਰਤ ਪਾਕਿਸਤਾਨ ਜੰਗ ਅਤੇ ਭਾਰਤ ਅਤੇ ਸਿੱਖਾਂ ਦੀ ਜੰਗ ਦੇ ਵਿੱਚ ਵਰਤਾਂਗੇ, ਤਾਂ ਉੱਥੇ ਭਾਰਤੀ ਫੌਜ ਜਿਹੜੀ ਹੈ ਉਹਦੀ ਸਮਰੱਥਾ ਕਿੰਨੀ ਹੋਊ ਅਤੇ ਕਿਹੜੀਆਂ-ਕਿਹੜੀਆਂ ਥਾਵਾਂ ਕਿਸ ਤਰੀਕੇ ਨਾਲ ਡੋਬੀਆਂ ਜਾ ਸਕਦੀਆਂ ਨੇ, ਕਿਹੜੀਆਂ-ਕਿਹੜੀਆਂ ਥਾਵਾਂ ਤੋਂ ਬਚਿਆ ਜਾ ਸਕਦਾ। ਤੇ ਇਹੋ ਹੀ ਗੱਲ ਨੂੰ ਅੱਗੇ ਵਧਦੇ ਉਸ ਦੇ ਦੂਸਰੇ ਐਪੀਸੋਡ ਦੇ ਵਜੋਂ ਭਾਰਤੀ ਆਰਮੀ ਵੱਲੋਂ ਉਸ ਨਹਿਰ ਦੇ ਵਿੱਚ ਐਕਸਰਸਾਈਜ਼ ਕੀਤੀ ਜਾ ਰਹੀ ਸੀ। ਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਸਾਵਧਾਨ ਵੀ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਤੁਸੀਂ ਇਸ ਗੱਲ ਦੇ ਉੱਤੇ ਧਿਆਨ ਰੱਖਿਓ ਕਿ ਆਉਣ ਵਾਲੇ ਦਿਨਾਂ 'ਚ ਕੋਈ ਇਸ ਤਰ੍ਹਾਂ ਦੀ ਕਾਰਵਾਈ ਉੱਥੇ ਹੋ ਸਕਦੀ ਹੈ, ਕਿਉਂਕਿ ਇੰਡੀਅਨ ਆਰਮੀ ਜਿਹੜੀ ਹੈ ਉਹ ਜੰਗੀ ਮਸ਼ਕਾਂ ਕਰ ਰਹੀ ਹੈ ਉੱਥੇ, ਖਾਸ ਕਰਕੇ ਟੈਂਕਾਂ ਨੂੰ ਪਾਣੀ ਦੇ ਵਿੱਚ ਕਿਵੇਂ ਵਰਤਿਆ ਜਾ ਸਕਦਾ ਉਸ ਨੂੰ ਲੈ ਕੇ। ਸੋ ਇਹ ਇੱਕ ਆਮ ਵਰਤਾਰਾ ਨਹੀਂ, ਇਸ ਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ।